ਖਹੇ ਜਿਹੜੇ ਨਾਲ ਆਇਰ ਕਾਰ ਮੁੱਢ ਤੋਂ ਈ ਨੀ ਉਹਨਾਂ ਬੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਏ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਜੀ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਤੇ ਅੱਜ ਵੀਡੀਓ ਦੇ ਵਿੱਚ ਵੀਰ ਜੀ ਆਪਾਂ ਬਹੁਤ ਸਾਰੇ ਟਰੈਕਟਰ ਤੇ ਅਲੱਗ-ਅਲੱਗ ਸੰਦ ਲੈ ਕੇ ਆਏ ਵੀਰ ਜੀ। ਕੰਬਾਈਨ ਹੈ, ਤੂੜੀ ਵਾਲੇ ਰੀਪਰ ਨੇ ਤੇ ਸਾਰੇ ਪ੍ਰਕਾਰ ਦੇ ਟਰੈਕਟਰ ਨੇ ਜੀ ਤੁਹਾਨੂੰ ਦੇਖਣ ਨੂੰ ਮਿਲਣਗੇ। ਬਹੁਤ ਹੀ ਵਧੀਆ ਤੇ ਘੱਟ ਰੇਟਾਂ ਦੇ ਵਿੱਚ ਤੁਹਾਡੇ ਲਈ ਇਹ ਐਡ ਲੈ ਕੇ ਹਾਜ਼ਰ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਜੀ ਸਵਰਾਜ ਅੱਠ ਸੌ ਪਚਵੰਜਾ ਜੀ। ਤੁਸੀਂ ਦੇਖ ਰਹੇ ਹੋ ਜੀ ਸਵਰਾਜ ਅੱਠ ਸੌ ਪਚਵੰਜਾ ਐਫ ਈ ਟਰੈਕਟਰ ਹੈ ਜੀ, ਦੋ ਹਜ਼ਾਰ ਤੇ ਬਾਰਾਂ ਮਾਡਲ ਹੈ ਜੀ। ਤਿੰਨ ਲੱਖ ਤੇ ਪੰਜਾਹ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰ ਦੀ। ਕੰਡੀਸ਼ਨ ਤੁਹਾਡੇ ਸਾਹਮਣੇ ਜੀ, ਬਹੁਤ ਹੀ ਵਧੀਆ ਤੇ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਤੇ ਨਵਾਂ ਸ਼ਹਿਰ ਜੰਮੂ ਇਹਨਾਂ ਦਾ ਏਰੀਆ ਵੀਰ ਜੀ, ਤੇ ਚਾਲੀ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ। ਤੇ ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਪਚਾਨਵੇਂ ਨੌ ਸੌ ਛਿਆਹਠ ਛਿਆਲੀ ਤਿੰਨ ਸੌ ਇਕਹੱਤਰ, ਪਚਾਨਵੇਂ ਨੌ ਸੌ ਛਿਆਹਠ ਛਿਆਲੀ ਤਿੰਨ ਸੌ ਇਕਹੱਤਰ ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕੰਟੈਕਟ ਕਰਕੇ ਇਹ ਖਰੀਦ ਸਕਦੇ ਹੋ। ਸਵਰਾਜ ਅੱਠ ਸੌ ਪਚਵੰਜਾ ਐਫ ਈ ਟਰੈਕਟਰ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ, ਸਾਢੇ ਤਿੰਨ ਲੱਖ ਰੁਪਏ ਦੀ ਡਿਮਾਂਡ ਹੈ। ਰੇਟ ਉੱਪਰ ਨੀਚੇ ਹੋ ਜਾਂਦਾ ਵੀਰੇ, ਇਹ ਲਾਸਟ ਰੇਟ ਨਹੀਂ ਹੁੰਦਾ। ਨਵਾਂ ਸ਼ਹਿਰ ਜੰਮੂ ਏਰੀਆ, ਚਾਲੀ ਪਰਸੈਂਟ ਪਿਛਲੇ ਟਾਇਰਾਂ ਦੀ ਕੰਡੀਸ਼ਨ ਹੈ ਜੀ। ਕਾਗਜ਼ ਵਗੈਰਾ ਸਭ ਕੁਝ ਓਕੇ ਨੇ। ਜੇਕਰ ਕੋਈ ਵੀ ਵੀਰ ਇਹ ਟਰੈਕਟਰ ਖਰੀਦਣਾ ਚਾਹੁੰਦਾ ਜੀ, ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਆ ਰਿਹਾ ਜੀ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਮੇਰੇ ਭਰਾਵਾਂ ਕੋਲੇ ਸਾਡੇ ਚੈਨਲ ਦੇ ਜਦੋਂ ਅਸੀਂ ਵੀਡੀਓ ਪਾਉਂਦੇ ਹਾਂ ਮੈਸੇਜ ਨਹੀਂ ਜਾਂਦੇ, ਤਾਂ ਉਹ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਥੱਲੇ ਲਾਲ ਰੰਗ ਦਾ ਇੱਕ ਬਟਨ ਹੋਊ ਜੀ, ਉਹਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਨਾਲ ਹੀ ਇੱਕ ਘੰਟੀ ਦਾ ਬਟਨ ਹੋਊਗਾ ਜੀ, ਉਹਨੂੰ ਦੱਬ ਲਿਓ। ਉਸ ਤੋਂ ਬਾਅਦ ਅਸੀਂ ਜਿਹੜੀ ਵੀ ਵੀਡੀਓ ਪਾਵਾਂਗੇ ਜੀ, ਸਾਰੀਆਂ ਵੀਡੀਓ ਤੁਹਾਡੇ ਕੋਲੇ ਮੈਸੇਜ ਜਾਣਗੇ ਜੀ ਟਾਈਮ ਸਿਰ, ਤੇ ਸਾਰੀਆਂ ਵੀਡੀਓ ਤੁਸੀਂ ਮੌਕੇ ਤੇ ਦੇਖ ਸਕੋਗੇ ਪੈਣ ਵੇਲੇ, ਤੇ ਤੁਸੀਂ ਆਪਦੇ ਵਧੀਆ ਸੰਦ ਤੁਸੀਂ ਮੌਕੇ ਤੇ ਖਰੀਦ ਸਕਦੇ ਹੋ ਜੀ। ਅੱਗੇ ਵੀਰ ਜੀ ਤੁਸੀਂ ਦੇਖ ਰਹੇ ਹੋ ਤੂੜੀ ਵਾਲੀ ਮਸ਼ੀਨ ਵੀਰ ਜੀ, ਨਾਰਥ ਐਗਰੋ ਵਾਲਿਆਂ ਦੀ, ਦਿੜਬੇ ਵਾਲਿਆਂ ਦੀ ਬਣੀ ਹੋਈ, ਬਹੁਤ ਹੀ ਸਾਫ਼ ਸੋਹਣੀ ਕੰਡੀਸ਼ਨ ਦੀ ਹੈ ਵੀਰ ਇਹ। ਤੇ ਨਾਰਥ ਇੰਡੀਆ ਸੱਤ ਸੌ ਉਣੰਜਾ ਤੂੜੀ ਵਾਲਾ ਰੀਪਰ ਹੈ ਵੀਰ ਇਹ, ਦੋ ਹਜ਼ਾਰ ਚੌਦਾਂ ਮਾਡਲ ਹੈ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਵੀਰ ਜੀ, ਏ ਵਨ ਕੰਡੀਸ਼ਨ ਦਾ ਪਿਆ ਵੀਰ ਜਮਾਂ। ਡੇਢ ਲੱਖ ਰੁਪਏ ਦੀ ਡਿਮਾਂਡ ਹੈ ਵੀਰ ਇਹਦੀ, ਡੇਢ ਲੱਖ ਰੁਪਈਆ ਪ੍ਰਾਈਸ ਮੰਗਿਆ ਵੀਰ ਨੇ। ਮੋਗਾ ਵੀਰ ਇਹਨਾਂ ਦਾ ਏਰੀਆ ਤੇ ਇਕਾਹਠ ਇੰਚ ਬਲੇਡ ਨੇ ਵੀਰ ਜੀ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਉਹ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਅਠਾਨਵੇਂ ਪੰਜ ਸੌ ਪਚਵੰਜਾ ਤੀਹ ਨੌ ਸੌ ਉਣਹੱਤਰ, ਅਠਾਨਵੇਂ ਪੰਜ ਸੌ ਪਚਵੰਜਾ ਤੀਹ ਨੌ ਸੌ ਉਣਹੱਤਰ ਕਿਸਾਨ ਵੀਰ ਦਾ ਨੰਬਰ ਹੈ, ਜਿਹਦੇ ਉੱਤੇ ਤੁਸੀਂ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਆ ਕਰੋ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਹਾਨੂੰ ਵਧੀਆ ਲੱਗਦੀਆਂ ਨੇ, ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਐਡ ਤੁਸੀਂ ਦੇਖਣਾ ਚਾਹੁੰਦੇ ਹੋ ਜੀ, ਵੀਡੀਓ ਦੇ ਵਿੱਚ ਕਿਹੜੀ ਚੀਜ਼ ਤੁਹਾਨੂੰ ਵਧੀਆ ਲੱਗੀ, ਕਿਹੜੀ ਅਸੀਂ ਵੀਡੀਓ ਦੇ ਵਿੱਚ ਕਮੀ ਰਹਿ ਗਈ ਹੋਵੇ ਤਾਂ ਉਹਦੇ ਬਾਰੇ ਵੀ ਜ਼ਰੂਰ ਦੱਸਿਆ ਕਰੋ, ਤਾਂ ਕਿ ਅਸੀਂ ਉਹ ਕਮੀ ਨੂੰ ਸੁਧਾਰ ਕੇ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ।
ਤੂੜੀ ਵਾਲੀ ਮਸ਼ੀਨ ਨਾਰਥ ਇੰਡੀਅਨ ਸੱਤ ਸੌ ਉਣੰਜਾ, ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਮੋਗਾ ਏਰੀਆ, ਇਕਾਹਠ ਇੰਚ ਬਲੇਡ ਪਏ ਨੇ ਵੀਰ ਜੀ। ਕਿਸਾਨ ਵੀਰ ਦਾ ਨੰਬਰ ਖੱਟੇ ਅੱਖਰਾਂ ਦੇ ਵਿੱਚ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ। ਬਹੁਤ ਵਧੀਆ ਕੰਡੀਸ਼ਨ ਦੀ ਹੈ ਵੀਰ, ਤੁਸੀਂ ਦੇਖ ਹੀ ਰਹੇ ਹੋ, ਬਹੁਤ ਵਧੀਆ ਏ ਵਨ ਕੰਡੀਸ਼ਨ ਦੀ ਇਹ ਤੂੜੀ ਵਾਲਾ ਰੀਪਰ ਹੈਗਾ ਵੀਰ। ਤੇ ਹੁਣ ਵੀਰ ਆਪਾਂ ਅੱਗੇ ਗੱਲ ਕਰਦੇ ਹਾਂ, ਜਿਹੜਾ ਅੱਗੇ ਤੁਸੀਂ ਸੰਦ ਦੇਖ ਰਹੇ ਹੋ ਵੀਰ ਜੀ ਕੰਬਾਈਨ ਹੈ। ਇਹ ਹੈਗੇ ਜੀ ਪੀ੍ਤ ਕੰਬਾਈਨ ਨੌ ਸੌ ਸਤਾਸੀ ਡੀ ਐਕਸ, ਪੀ੍ਤ ਕੰਬਾਈਨ ਨੌ ਸੌ ਸਤਾਸੀ ਡੀ ਐਕਸ ਮਾਡਲ ਹੈ ਵੀਰ। ਤੇ ਕੰਡੀਸ਼ਨ ਤੁਹਾਡੇ ਸਾਹਮਣੇ ਵੀਰ, ਦੋ ਹਜ਼ਾਰ ਤੇ ਅੱਠ ਮਾਡਲ ਹੈ ਇਹ। ਤੇ ਪ੍ਰੀਤ ਵਾਲਿਆਂ ਦੀ ਦੋ ਹਜ਼ਾਰ ਅੱਠ ਮਾਡਲ, ਸੱਤ ਲੱਖ ਰੁਪਏ ਦੀ ਡਿਮਾਂਡ ਹੈ ਵੀਰ ਦੀ। ਏਰੀਆ ਵੀਰ ਨੇ ਫੋਨ ਤੇ ਕਨਫਰਮ ਕਰ ਲਿਓ ਜੀ, ਨਹੀਂ ਦੱਸਿਆ ਹੋਇਆ। ਤੇ ਟਾਇਰਾਂ ਦੀ ਕੰਡੀਸ਼ਨ ਵੀਰ ਜੀ ਨਿਊ ਨੇ ਟਾਇਰ, ਵੀਰ ਨੇ ਜਿੱਦਾਂ ਦੱਸਿਆ ਵੀ ਨਿਊ ਟਾਇਰ ਲੱਗੇ ਨੇ। ਤੇ ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਇਕਿਆਸੀ ਨੌ ਸੌ ਸੱਠ ਚੌਦਾਂ ਤਿੰਨ ਸੌ ਬਾਰਾਂ, ਇਕਿਆਸੀ ਨੌ ਸੌ ਸੱਠ ਚੌਦਾਂ ਤਿੰਨ ਸੌ ਬਾਰਾਂ ਵੀਰ ਦਾ ਨੰਬਰ ਹੈ ਜੀ, ਜਿਹਦੇ ਤੁਸੀਂ ਕਨੈਕਟ ਕਰਕੇ ਇਹ ਪ੍ਰੀਤ ਨੌ ਸੌ ਸਤਾਸੀ ਕੰਬਾਈਨ ਖਰੀਦ ਸਕਦੇ ਹੋ ਜੀ। ਦੋ ਹਜ਼ਾਰ ਅੱਠ ਮਾਡਲ, ਸੱਤ ਲੱਖ ਰੁਪਏ ਦੀ ਡਿਮਾਂਡ, ਟਾਇਰ ਕੋਲ ਟਾਇਰ ਬਿਲਕੁਲ ਨਵੇਂ ਪਏ ਨੇ ਜੀ। ਜੇਕਰ ਤੁਸੀਂ ਵੀ ਜੀ ਆਪਣੇ ਕੋਈ ਸੰਦ, ਟਰੈਕਟਰ, ਟਰੋਲੀ ਜਾਂ ਜਿੰਨੇ ਵੀ ਖੇਤੀਬਾੜੀ ਦੇ ਸੰਦ ਹੁੰਦੇ ਉਹਨਾਂ ਵਿੱਚੋਂ ਕੋਈ ਵੀ ਸੰਦ ਤੁਸੀਂ ਸੇਲ ਕਰਨਾ ਚਾਹੁੰਦੇ ਹੋ ਤੇ ਸੇਲ ਕਰਨ ਦੇ ਲਈ ਉਹਦੀ ਐਡ ਸਾਡੇ YouTube channel ਤੇ ਪਵਾਉਣ ਲਈ ਜੀ ਬਿਲਕੁਲ ਫ੍ਰੀ ਤੁਸੀਂ ਕਰਨਾ ਜੀ, ਉਹ ਆਪਦੇ ਸੰਦ ਦੀਆਂ ਪੰਜ ਤੋਂ ਸੱਤ ਫੋਟੋਆਂ ਖਿੱਚਣੀਆਂ ਜੀ, ਤੇ ਜਿਹੜੀ ਜਾਣਕਾਰੀ ਵੀਡੀਓ ਵਿੱਚ ਲਿਖੀ ਆ ਰਹੀ ਹੈ ਜੀ ਇਹ ਲਿਖਣੀ ਹੈ WhatsApp 'ਚ, ਯਾਨੀ ਕਿ ਟਰੈਕਟਰ ਕਿਹੜਾ ਜੀ, ਮਾਡਲ ਕਿਹੜਾ, ਪ੍ਰਾਈਜ਼, ਏਰੀਆ, ਟਾਇਰ ਕਿੰਨੇ ਕੁ ਪਏ ਨੇ ਤੇ ਮੋਬਾਈਲ ਨੰਬਰ, ਇਹ ਸਾਰਾ ਕੁਝ ਲਿਖ ਕੇ ਤੁਸੀਂ ਨਾਲ ਫੋਟੋਆਂ ਮੇਰੇ WhatsApp number ਤੇ ਸੈਂਡ ਕਰ ਦੇਣੀ ਹੈ। ਮੇਰਾ WhatsApp number ਸਾਰੇ ਵੀਰ ਨੋਟ ਕਰ ਲੈਣ, ਜਿਹੜਾ ਬਾਰ-ਬਾਰ ਚਿੱਟੇ ਅੱਖਰਾਂ ਦੇ ਵਿੱਚ ਥੱਲੇ ਵੀ ਆ ਰਿਹਾ, ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ, ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ ਮੇਰਾ ਨੰਬਰ ਹੈ ਜੀ, ਜਿਹਦੇ ਤੇ ਤੁਸੀਂ ਫੋਟੋਆਂ ਭੇਜ ਕੇ ਤੇ ਤੁਹਾਡੀ ਐਡ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਲਗਾ ਦਾਂਗੇ ਜੀ ਆਪਣੇ ਚੈਨਲ ਤੇ। ਕਿਸੇ ਤਰ੍ਹਾਂ ਦਾ ਕੋਈ ਕਮਿਸ਼ਨ ਨਹੀਂ ਲੈਤਾ ਜਾਂਦਾ ਜੀ, ਤੁਹਾਡਾ ਆਪਦਾ ਨੰਬਰ ਦਿੱਤਾ ਜਾਂਦਾ ਵੀਡੀਓ ਦੇ ਵਿੱਚ ਤੇ ਤੁਹਾਡੇ ਨਾਲ ਹੀ ਗੱਲ ਕਰਕੇ ਕਿਸਾਨ ਵੀਰ ਆਪਦੇ ਟਰੈਕਟਰ ਜਿਹੜੇ ਤੁਹਾਡਾ ਟਰੈਕਟਰ ਉਹ ਖਰੀਦਣਗੇ ਜੀ। ਸਾਡਾ ਇਹਦੇ ਵਿੱਚ ਕੁਝ ਵੀ ਨਹੀਂ ਹੁੰਦਾ ਵੀਰ, ਇੱਕ ਪਰਸੈਂਟ ਦਾ ਕੋਈ ਖਰਚਾ ਨਹੀਂ ਐਡ ਪਾਉਣ ਦਾ, ਸਭ ਕੁਝ ਇਹ ਫ੍ਰੀ ਕੀਤਾ ਜਾ ਰਿਹਾ ਜੀ। ਜੌਨ ਡੀਅਰ ਅੱਗੇ ਟਰੈਕਟਰ ਦੇਖ ਲਓ ਵੀਰ ਜੀ, ਜੌਨ ਡੀਅਰ ਤਰਵੰਜਾ ਦਸ ਟਰੈਕਟਰ ਹੈ ਜੀ, ਦੋ ਹਜ਼ਾਰ ਨੌ ਮਾਡਲ ਹੈ ਜੀ, ਚਾਰ ਲੱਖ ਤੇ ਸੱਠ ਹਜ਼ਾਰ ਰੁਪਏ ਦੀ ਪ੍ਰਾਈਸ ਹੈ ਜੀ ਦੀ ਡਿਮਾਂਡ ਹੈ ਵੀਰ ਦੀ। ਰੇਟ ਉੱਪਰ ਨੀਚੇ ਹੋ ਜਾਂਦਾ ਜੀ, ਗਿੱਦੜਬਾਹਾ ਇਹਨਾਂ ਦਾ ਏਰੀਆ ਹੈ, ਪੰਜਾਬ ਨੰਬਰ ਟਰੈਕਟਰ ਹੈ ਜੀ। ਚਾਲੀ ਪਰਸੈਂਟ ਵੀਰ ਇਹਦੇ ਟਾਇਰ ਪਏ ਨੇ, ਪਿਛਲੇ ਟਾਇਰਾਂ ਦੀ ਕੰਡੀਸ਼ਨ ਹੁੰਦੀ ਹੈ ਵੀਰ ਜੀ, ਅਗਲੇ ਟਾਇਰਾਂ ਦੀ ਕੰਡੀਸ਼ਨ ਸੱਤਰ ਤੋਂ ਪਚੱਤਰ ਪੈਸੇ ਪਈ ਹੈ ਜੀ। ਤੇ ਜਿਹੜਾ ਕਿਸਾਨ ਵੀਰ ਦਾ ਨੰਬਰ ਹੈ ਜੀ ਉਹ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ ਖੱਟੇ ਅੱਖਰਾਂ ਦੇ ਵਿੱਚ, ਅਠਾਨਵੇਂ ਸੱਤ ਸੌ ਚੁਹੱਤਰ ਤੇ ਤਰੇਹਠ ਜ਼ੀਰੋ ਨੜਿਨਵੇਂ, ਅਠਾਨਵੇਂ ਸੱਤ ਸੌ ਚੁਹੱਤਰ ਤੇ ਤਰੇਹਠ ਜ਼ੀਰੋ ਨੜਿਨਵੇਂ ਵੀਰ ਦਾ ਨੰਬਰ ਹੈ ਜੀ। ਜੌਨ ਡੀਅਰ ਤਰਵੰਜਾ ਦਸ ਟਰੈਕਟਰ ਹੈ ਜੀ, ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਫਾਈਬਰ ਵਾਲੀ ਛਤਰੀ ਲੱਗੀ ਹੋਈ ਹੈ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਜੀ, ਦੋ ਹਜ਼ਾਰ ਤੇ ਨੌ ਮਾਡਲ ਟਰੈਕਟਰ ਹੈ ਜੀ, ਚਾਰ ਲੱਖ ਤੇ ਸੱਠ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਤੇ ਵੀਰ ਇਹ ਲਾਸਟ ਰੇਟ ਨਹੀਂ ਹੁੰਦਾ, ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਲਾਸਟ ਰੇਟ ਨਹੀਂ ਹੁੰਦਾ। ਰੇਟ ਕਈ ਵਾਰੀ ਕਿਸਾਨ ਵੀਰ ਦੇ ਘਰੇ ਖੜੇ ਹੁੰਦੇ ਟਰੈਕਟਰ ਹੈ ਜੀ ਇਹ, ਕਈ ਵਾਰੀ ਵੀਰ ਨੂੰ ਪ੍ਰੋਪਰ ਰੇਟ ਨਹੀਂ ਪਤਾ ਹੁੰਦਾ, ਤਾਂ ਕਰਕੇ ਉਹ ਥੋੜ੍ਹਾ ਜਿਹਾ ਜ਼ਿਆਦਾ ਪਵਾਉਂਦੇ ਨੇ ਤੇ ਰੇਟ ਉੱਪਰ ਨੀਚੇ ਹੁੰਦਾ ਰਹਿੰਦਾ ਵੀਰ। ਤੁਸੀਂ ਮੌਕੇ ਤੇ ਵੀਰ ਨਾਲ ਗੱਲ ਕਰਕੇ ਪੁੱਛ ਸਕਦੇ ਹੋ ਵੀ ਮੌ- ਰੇਟ ਮੌਕੇ ਦਾ ਕਿੰਨਾ ਹੈ।
ਤੇ ਗਿੱਦੜਬਾਹਾ ਏਰੀਆ ਵੀਰ ਜੀ, ਤੇ ਚਾਲੀ ਪਰਸੈਂਟ ਵੀਰ ਦੇ ਪਿਛਲੇ ਟਾਇਰਾਂ ਦੀ ਕੰਡੀਸ਼ਨ ਸੀ। ਟਰੈਕਟਰ ਬਹੁਤ ਵਧੀਆ ਕੰਡੀਸ਼ਨ ਦਾ, ਕਾਗਜ਼ ਵਗੈਰਾ ਸਭ ਕੁਝ ਓਕੇ ਨੇ ਵੀਰ ਜੀ। ਜਿੰਨੇ ਵੀ ਟਰੈਕਟਰ ਆਪਣੇ ਚੈਨਲ ਦੇ ਵਿੱਚ ਦਿਖਾਏ ਜਾਂਦੇ ਵੀਰ, ਉਹਨਾਂ ਦਾ ਕਾਗਜ਼ ਵਗੈਰਾ ਦੀ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਹੁੰਦੀ। ਇੰਜਨ, ਗੇਅਰ, ਪੰਪ ਵਗੈਰਾ ਦਾ ਸਾਰਾ ਕੰਮ A to Z nil ਹੁੰਦਾ ਵੀਰ, ਉਦੋਂ ਬਾਅਦ ਹੀ ਆਪਾਂ ਟਰੈਕਟਰ ਆਪਣੇ YouTube channel ਤੇ ਚੜਾਈ ਦੇ ਨੇ ਜੀ। ਤੇ ਇਹ ਲੋਕਲ ਕਿਸਾਨਾਂ ਦੇ ਘਰੇ ਖੜੇ ਹੋਏ ਟਰੈਕਟਰ ਹੁੰਦੇ ਨੇ ਵੀਰ ਜੀ। ਤੇ ਕੋਈ ਵੀ ਡੀਲਰ ਦਾ ਟਰੈਕਟਰ ਆਪਾਂ ਜੇ ਚੜਾਈ ਦਾ ਵੀ ਹੈ ਤਾਂ ਸਪੈਸ਼ਲ ਦੱਸੀ ਦਾ ਵੀ ਇਹ ਡੀਲਰ ਦਾ ਟਰੈਕਟਰ ਹੈ, ਤੇ ਬਹੁਤ ਘੱਟ ਆਪਾਂ ਚੜਾਈ ਦਾ ਜੀ ਡੀਲਰ ਦਾ ਟਰੈਕਟਰ, ਤੇ ਲੋਕਲ ਕਿਸਾਨਾਂ ਦੇ ਟਰੈਕਟਰ ਹੀ ਜ਼ਿਆਦਾ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਜੀ। ਅੱਗੇ ਦੇਖ ਲਓ ਵੀਰ ਜੀ, ਫਾਰਮਟ੍ਰੈਕ ਸੱਠ ਟਰੈਕਟਰ ਹੈ ਜੀ, ਦੋ ਹਜ਼ਾਰ ਮਾਡਲ ਹੈ ਵੀ। ਟਰੈਕਟਰ ਦੇਖੋ, ਦੋ ਹਜ਼ਾਰ ਮਾਡਲ ਦੇ ਹੋਣ ਬਾਵਜੂਦ ਵੀ ਟਰੈਕਟਰ ਦੀ ਕੰਡੀਸ਼ਨ A one condition the tractor ਪਿਆ ਜੀ ਇਹ। ਤੇ ਦੋ ਲੱਖ ਦੇ ਤੀਹ ਹਜ਼ਾਰ ਰੁਪਏ ਵੀਰ ਨੇ ਇਹਦਾ ਪ੍ਰਾਈਸ ਮੰਗਿਆ ਜੀ। ਜਲੰਧਰ ਵੀਰ ਏਰੀਆ, ਪੰਤਾਲੀ ਪਰਸੈਂਟ ਵੀਰ ਜੀ ਪਿਛਲੇ ਟਾਇਰਾਂ ਦੀ ਕੰਡੀਸ਼ਨ ਹੈ ਤੇ ਅੱਧੇ ਕੁ ਅਗਲੇ ਟਾਇਰ ਪਏ ਨੇ ਜੀ। ਤੇ ਜਿਹੜਾ ਕਿਸਾਨ ਵੀਰ ਦਾ ਨੰਬਰ ਹੈ, ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ। ਕੋਈ ਵੀ ਵੀਰ ਜੇਕਰ ਇਹ ਟਰੈਕਟਰ ਲੈਣਾ ਚਾਹੁੰਦਾ, ਤੁਸੀਂ ਵੀਰ ਨਾਲ ਕੰਟੈਕਟ ਕਰਕੇ ਲੈ ਸਕਦੇ ਹੋ। ਚੁਰਾਨਵੇਂ ਛੇ ਸੌ ਸੰਤਾਲੀ ਤੇ ਨੱਬੇ ਨੌ ਸੌ ਤੇਈ ਵੀਰ ਦਾ ਨੰਬਰ ਹੈ, ਚੁਰਾਨਵੇਂ ਛੇ ਸੌ ਸੰਤਾਲੀ ਨੱਬੇ ਨੌ ਸੌ ਤੇਈ, ਜਿਹਦੇ ਤੇ ਤੁਸੀਂ ਕੰਟੈਕਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਫਾਰਮਟ੍ਰੈਕ ਸੱਠ, ਦੋ ਹਜ਼ਾਰ ਮਾਡਲ, ਦੋ ਲੱਖ ਤੇ ਤੀਹ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰ ਦੀ। ਜਲੰਧਰ ਵੀਰ ਦਾ ਏਰੀਆ ਹੈ, ਪੰਤਾਲੀ ਪਰਸੈਂਟ ਪਿਛਲੇ ਟਾਇਰਾਂ ਦੀ ਕੰਡੀਸ਼ਨ ਹੈ ਜੀ, ਤੇ ਬਹੁਤ ਹੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਵੀਰ ਜੀ। ਸਾਰਾ ਕੰਮ ਓਕੇ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ, ਕੋਈ ਕਾਗਜ਼ਾਂ ਵਿੱਚ ਗੜਬੜੀ ਨਹੀਂ ਵੀਰ ਜੀ, ਐ ਬਿਲਕੁਲ ਸਾਫ਼ ਫਰੈਸ਼ ਟਰੈਕਟਰ ਹੈ ਜੀ। ਸਾਰੇ ਕਾਗਜ਼ ਪੂਰੇ ਹੈ ਜੀ, ਛਤਰੀ ਲੱਗੀ ਹੋਈ ਹੈ, ਮਿਊਜ਼ਿਕ ਸਿਸਟਮ ਲਾਇਆ ਹੋਇਆ ਵੀਰ ਨੇ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ। ਜੇਕਰ ਕੋਈ ਵੀ ਵੀਰ ਲੈਣਾ ਚਾਹੁੰਦਾ, ਤੁਸੀਂ ਵੀਰ ਨਾਲ ਕੰਟੈਕਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਜਿਹੜਾ ਵੀਰ ਤੁਸੀਂ ਅਗਲਾ ਦੇਖ ਰਹੇ ਹੋ ਸੰਦ, ਇਹ ਹੈਗਾ ਵੀਰ ਜੀ ਸਪਰੇਅ ਵਾਲਾ ਡਰਮ ਹੈ, ਪੰਜ ਸੌ ਲੀਟਰ ਦਾ ਡਰਮ ਹੈ ਵੀਰ, ਤੇ ਅੱਠ ਐਮ ਐਮ ਦੀ ਪਾਈਪ ਹੈ ਵੀਰ ਜੀ, ਤੇ ਬਹੁਤ ਸੋਹਣੀ ਕੰਡੀਸ਼ਨ ਹੈ ਵੀਰ। ਤੇ ਪ੍ਰਾਈਸ ਤੇ ਏਰੀਆ ਵੀਰ ਤੁਸੀਂ ਫੋਨ ਤੇ ਕਨਫਰਮ ਕਰ ਸਕਦੇ ਹੋ। ਤੇ ਢਾਈ ਕਿੱਲਿਆਂ ਦੀ ਪਾਈਪ ਹੈ ਵੀਰ ਜੀ, ਅੱਠ ਐਮ ਐਮ ਦੀ ਪਾਈਪ ਹੈ ਤੇ ਪੂਰੇ ਢਾਈ ਕਿੱਲਿਆਂ ਦੀ ਪਾਈਪ ਹੈ ਵੀਰ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਵੀਰ ਜੀ, ਸਾਰਾ ਕੁਝ ਹਿੱਸਾ ਵਗੈਰਾ ਦੇ ਲੱਗਿਆ ਹੋਇਆ ਹੈ, ਡਰਮ ਦੇ ਟਾਇਰ ਲੱਗੇ ਹੋਏ ਨੇ ਵੀਰ, ਤੇ ਪਾਈਪ ਲਪੇਟਣ ਵਾਲਾ ਸਾਰਾ ਕੁਝ ਡਰਮ ਦੇ ਉੱਪਰ ਫਿੱਟ ਹੈ ਜੀ। ਤੇ ਬਾਕੀ ਤੁਸੀਂ ਵੀਰ ਨੂੰ ਇਹਦਾ ਰੇਟ ਵਗੈਰਾ ਸਭ ਕੁਝ ਪੁੱਛ ਸਕਦੇ ਹੋ। ਸਪਰੇਅ ਵਾਲਾ ਡਰਮ ਹੈ। ਜਿਹੜਾ ਕਿਸਾਨ ਵੀਰ ਦਾ ਨੰਬਰ ਹੈ ਜੀ, ਉਹ ਸਕਰੀਨ ਦੇ ਥੱਲੇ ਖੱਟੇ ਅੱਖਰਾਂ ਦੇ ਵਿੱਚ ਸ਼ੋਅ ਹੋ ਰਿਹਾ ਜੀ, ਅਠਾਨਵੇਂ ਸੱਤ ਸੌ ਪੈਂਹਠ ਅਠਾਨਵੇਂ ਸੱਤ ਸੌ ਅਠਾਹਠ ਪਚਾਨਵੇਂ ਇੱਕ ਸੌ ਸੋਲਾਂ ਜੀ, ਅਠਾਨਵੇਂ ਸੱਤ ਸੌ ਸੱਠ ਅਠਾਹਠ ਜੀ ਪਚਾਨਵੇਂ ਤੇ ਪਚਾਨਵੇਂ ਇੱਕ ਸੌ ਸੋਲਾਂ ਅੱਗੇ ਵੀਰ ਦਾ ਨੰਬਰ ਹੈ ਜੀ ਇਹ। ਤੇ ਤੁਸੀਂ ਇਹ ਨੰਬਰ ਤੇ ਕੰਟੈਕਟ ਕਰਕੇ ਇਹ ਸਪਰੇਅ ਵਾਲਾ ਪੰਪ ਖਰੀਦ ਸਕਦੇ ਹੋ ਜੀ। ਤੇ ਜਿਹੜੇ ਵੀ ਵੀਰ ਮੈਨੂੰ ਐਡ ਭੇਜਦੇ ਜੀ, ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਐਡ ਭੇਜਣ ਵੇਲੇ ਜਿਹੜਾ ਰੇਟ ਵਗੈਰਾ ਹੁੰਦਾ ਜੀ, ਇੱਕ ਤਾਂ ਸਾਰਾ ਕੁਝ ਪ੍ਰੋਪਰ ਭੇਜਿਆ ਕਰੋ ਵੀਰ ਜੀ, ਏਰੀਆ ਊਰੀਆ, ਪ੍ਰਾਈਸ, ਮਾਡਲ ਸਾਰਾ ਕੁਝ ਪ੍ਰੋਪਰ ਹੋਵੇ। ਤੇ ਇਹ ਕਿਹੜਾ ਰੇਟ ਹੈ ਵੀਰ ਜੀ, ਆਪਦਾ ਪੂਰਾ ਤਸੱਲੀ ਨਾਲ ਭੇਜਿਆ ਕਰੋ। ਇੱਕ ਵਾਰੀ ਵੀਡੀਓ ਲੱਗਣ ਤੋਂ ਬਾਅਦ ਕਿਸੇ ਤਰ੍ਹਾਂ ਦਾ ਕੋਈ ਰੇਟ ਸਾਨੂੰ ਬਾਅਦ ਦੇ ਵਿੱਚ ਚੇਂਜ ਨਹੀਂ ਕੀਤਾ ਜਾਊਗਾ ਜੀ। ਇਹ ਵੀਰ ਜੀ ਐਡ ਭੇਜਣ ਤੋਂ ਲਵਾਉਣ ਤੋਂ ਪਹਿਲਾਂ ਪਹਿਲਾਂ ਤੁਸੀਂ ਜੇ ਰੇਟ ਚੇਂਜ ਕਰਨਾ ਤਾਂ WhatsApp ਤੇ ਪਾ ਦਿਓ, ਐਡ ਲੱਗਣ ਤੋਂ ਬਾਅਦ ਕਿਸੇ ਦਾ ਵੀ ਕੋਈ ਵੀਰ ਦਾ ਰੇਟ ਚੇਂਜ ਨਹੀਂ ਕੀਤਾ ਜਾਊਗਾ ਜੀ। ਅੱਗੇ ਤੁਸੀਂ ਜਿਹੜਾ ਵੀਰ ਜੀ ਟਰੈਕਟਰ ਦੇਖ ਰਹੇ ਹੋ ਜੀ, ਇਹ ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਹੈ ਵੀਰ, ਕੰਡੀਸ਼ਨ ਤੁਹਾਡੇ ਸਾਹਮਣੇ ਆ, ਬਿਲਕੁਲ ਨਵੀਂ ਕੰਡੀਸ਼ਨ ਦਾ ਬਿਲਕੁਲ ਨਵਾਂ ਟਰੈਕਟਰ ਪਿਆ ਜੀ। ਸੋਨਾਲੀਕਾ ਡੀ I ਸੱਤ ਸੌ ਪੰਜਾਹ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਛੇ ਲੱਖ ਰੁਪਏ ਦੀ ਡਿਮਾਂਡ ਹੈ ਵੀਰ ਦੀ। ਇਹ ਸਿਕੰਦਰ ਵੀਰ ਜੀ ਜਿਹੜਾ ਮਾਡਲ ਆਇਆ ਸੀ ਨਵਾਂ, ਸੋਨਾਲੀਕਾ ਇੰਟਰਨੈਸ਼ਨਲ ਸਿਕੰਦਰ ਸੱਤ ਸੌ ਪੰਜਾਹ ਟਰੈਕਟਰ ਹੈ ਜੀ ਇਹ, ਦੋ ਹਜ਼ਾਰ ਅਠਾਰਾਂ ਮਾਡਲ, ਛੇ ਲੱਖ ਰੁਪਏ ਦੀ ਡਿਮਾਂਡ। ਏਰੀਆ ਤੁਸੀਂ ਫੋਨ ਤੇ ਕਨਫਰਮ ਕਰ ਸਕਦੇ ਹੋ ਵੀਰ ਜੀ। ਨਿਊ ਟਾਇਰ ਪਏ ਨੇ ਜਮਾ ਨੜਿਨਵੇਂ ਪਰਸੈਂਟ, ਵੀਰ ਨੇ ਕੰਡੀਸ਼ਨ ਦੱਸੀ ਸੀ, ਬਿਲਕੁਲ ਨਵੇਂ ਟਾਇਰ ਹੈ ਜੀ। ਕਿਸਾਨ ਵੀਰ ਦਾ ਨੰਬਰ ਹੈ ਜੀ ਛਿਆਸੀ ਪੰਜ ਸੌ ਅਠਵੰਜਾ ਜ਼ੀਰੋ ਅਠਾਹਠ ਪੈਂਹਠ, ਛਿਆਸੀ ਅੱਠ ਸੌ ਅਠਵੰਜਾ ਜ਼ੀਰੋ ਅਠਾਹਠ ਪੈਂਹਠ ਵੀਰ ਦਾ ਨੰਬਰ ਹੈ, ਜਿਹਤੇ ਤੁਸੀਂ ਕੰਟੈਕਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਬਹੁਤ ਹੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਵੀਰ ਜੀ, ਸੋਨਾਲੀਕਾ ਤੇ ਸੱਤ ਸੌ ਪੰਜਾਹ ਡੀ I ਤੇ ਨਿਊ ਮਾਡਲ ਜਿਹੜਾ ਵੀਰ ਜੀ, ਦੋ ਹਜ਼ਾਰ ਅਠਾਰਾਂ ਮਾਡਲ, ਛੇ ਲੱਖ ਰੁਪਏ ਦੀ ਡਿਮਾਂਡ ਹੈ ਵੀਰ ਦੀ। ਤੇ ਏ ਵਨ ਟਰੈਕਟਰ ਪਿਆ ਵੀਰ ਜੀ, ਬਿਲਕੁਲ ਮੌਕੇ ਤੇ ਰੇਟ ਉੱਪਰ ਨੀਚੇ ਹੋ ਸਕਦਾ, ਤੁਸੀਂ ਵੀਰ ਨਾਲ ਕੰਟੈਕਟ ਕਰਕੇ ਉਹ ਪਤਾ ਕਰ ਸਕਦੇ ਹੋ ਜੀ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ, ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਸਾਡੀਆਂ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ ਜੀ। ਤੇ ਜਿਹੜੇ ਮੇਰੇ ਵੀਰਾਂ ਨੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਜੀ, ਥੱਲੇ ਇੱਕ ਲਾਲ ਜਿਹੇ ਰੰਗ ਦਾ ਬਟਨ ਹੋਊਗਾ ਜੀ, ਉਹਨੂੰ ਦੱਬ ਕੇ ਤੁਸੀਂ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ। ਨਾਲ ਇੱਕ ਘੰਟੀ ਦਾ ਬਟਨ ਹੋਊ ਜੀ, ਉਹਨੂੰ ਦੱਬ ਲਿਓ। ਉਸ ਤੋਂ ਬਾਅਦ ਅਸੀਂ ਜਿਹੜੀ ਵੀ ਵੀਡੀਓ ਪਾਵਾਂਗੇ ਤੇ ਤੁਹਾਡੇ ਕੋਲ ਉਹਦਾ ਇੱਕ ਮੈਸੇਜ ਚਲਿਆ ਜਾਇਆ ਕਰੂਗਾ ਜੀ, ਤੇ ਤੁਸੀਂ ਕੋਈ ਵੀ ਵੀਡੀਓ ਮਿਸ ਨਹੀਂ ਕਰੋਗੇ, ਤੁਹਾਡੇ ਕੋਲ ਸਾਰੀਆਂ ਵੀਡੀਓ ਪਹੁੰਚਣਗੀਆਂ ਜੀ। ਤੇ ਇਸੇ ਤਰ੍ਹਾਂ ਦੇ ਆਪਾਂ ਵੀਰ ਜੀ ਦਿਨ ਵਿੱਚ ਦੀ ਬਾਰਾਂ ਤੋਂ ਤੇਰਾਂ ਟਰੈਕਟਰ ਤੇ ਪੰਜ ਛੇ ਟਰਾਲੀਆਂ ਦੇ ਅਲੱਗ-ਅਲੱਗ ਸੰਦ ਆਪਾਂ ਇੱਕ ਦਿਨ ਵੀ ਦੀ ਚੜ੍ਹਾਈ ਦੇ ਨੇ। ਤੇ ਇਹ ਡੇਲੀ ਆਪਾਂ ਰੋਜ਼ ਵੀਰ ਜੀ ਇਹ ਬਿਨਾਂ ਨੰਗ ਪਾਏ ਆਪਾਂ ਇਸੇ ਤਰ੍ਹਾਂ ਦੇ ਤਿੰਨ ਐਡਾਂ ਡੇਲੀ ਦੇ ਵਿੱਚ ਲੈ ਕੇ ਆਉਂਦੇ ਆ। ਤੇ ਤੁਸੀਂ ਸਾਡੇ ਚੈਨਲ ਬਣੇ ਰਹੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਰਿਹਾ ਕਰੋ। ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ ਮੈਸੀ ਇੱਕ ਸੌ ਪੈਂਤੀ ਮੈਸੀ ਯੂਕੇ ਮਾਡਲ ਦਾ ਵੀਰ, ਤੇ ਉੱਨੀ ਸੌ ਉਣਹੱਤਰ ਮਾਡਲ ਹੈ ਵੀਰ ਜੀ, ਫੁੱਲ ਪੁਰਾਣਾ ਤੇ ਫੁੱਲ ਵਧੀਆ ਕੰਡੀਸ਼ਨ ਦਾ ਰੱਖਿਆ ਹੋਇਆ ਟਰੈਕਟਰ ਹੈ ਵੀਰ ਜੀ। ਤੇ ਇਹ ਹੈਗਾ ਜੀ ਮੈਸੀ ਇੱਕ ਸੌ ਪੈਂਤੀ ਯੂਕੇ ਮਾਡਲ, ਉੱਨੀ ਸੌ ਉਣਹੱਤਰ ਮਾਡਲ ਹੈ ਇਹਦਾ ਜੀ, ਇਹਦਾ ਤਿੰਨ ਲੱਖ ਰੁਪਏ ਦੀ ਡਿਮਾਂਡ ਹੈ ਵੀਰ ਦੀ। ਕੰਡੀਸ਼ਨ ਦੇਖ ਲਓ ਵੀਰ ਜੀ, ਜਮਾ ਏ ਵਨ ਕੰਡੀਸ਼ਨ ਦਾ ਟਰੈਕਟਰ ਪਿਆ ਵੀਰ ਜੀ, ਬਿਲਕੁਲ ਚਾਲੂ ਹਾਲਤ ਦੇ ਵਿੱਚ। ਸਮਰਾਲਾ ਵੀਰ ਦਾ ਏਰੀਆ ਹੈ। ਤਿੰਨ ਲੱਖ ਰੁਪਏ ਦਾ ਪ੍ਰਾਈਸ ਮੰਗਿਆ ਵੀਰ ਨੇ, ਤਿੰਨ ਲੱਖ ਪ੍ਰਾਈਸ ਮੰਗਿਆ ਵੀਰ ਨੇ ਇਹਦਾ। ਚਾਰੇ ਟਾਇਰ ਬਿਲਕੁਲ ਨਵੇਂ ਆ ਵੀਰ ਜੀ, ਨਿਊ ਟਾਇਰ ਨੇ। ਤੇ ਅਠਾਨਵੇਂ ਇੱਕ ਸੌ ਤਰਵੰਜਾ ਦਸ ਛੇ ਸੌ ਪੈਂਤੀ ਵੀਰ ਦਾ ਨੰਬਰ ਹੈ ਜੀ, ਅਠਾਨਵੇਂ ਇੱਕ ਸੌ ਤਰਵੰਜਾ ਦਸ ਛੇ ਸੌ ਪੈਂਤੀ ਵੀਰ ਦਾ ਨੰਬਰ ਹੈ। ਬਾਕੀ ਤੁਸੀਂ ਮੌਕੇ ਤੇ ਟਰੈਕਟਰ ਬਾਰੇ ਪੁੱਛ ਸਕਦੇ ਹੋ ਤੇ ਸਾਰੀ ਜਾਣਕਾਰੀ ਤੁਸੀਂ ਵੀਰ ਤੋਂ ਲੈ ਸਕਦੇ ਹੋ। ਰੇਟ ਉੱਪਰ ਨੀਚੇ ਹੋ ਜੂਗਾ ਜੀ, ਤੇ ਉਹ ਮੌਕੇ ਤੇ ਤੁਸੀਂ ਪੁੱਛ ਲਿਓ ਜੀ। ਮੈਸੀ ਇੱਕ ਸੌ ਪੈਂਤੀ ਯੂਕੇ ਦਾ ਟਰੈਕਟਰ, ਉੱਨੀ ਸੌ ਉਣਹੱਤਰ ਮਾਡਲ ਹੈ ਜੀ, ਤਿੰਨ ਲੱਖ ਰੁਪਏ ਦੀ ਡਿਮਾਂਡ ਹੈ ਵੀਰ ਦੀ। ਸਮਰਾਲਾ ਵੀਰ ਦਾ ਏਰੀਆ ਜੀ। ਟਾਇਰ ਬਿਲਕੁਲ ਨਵੇਂ ਪਏ ਨੇ ਜੀ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ, ਜੇਕਰ ਕੋਈ ਵੀ ਵੀਰੇ ਟਰੈਕਟਰ ਖਰੀਦਣਾ ਚਾਹੁੰਦਾ ਜੀ ਤਾਂ ਤੁਸੀਂ ਖਰੀਦ ਸਕਦੇ ਹੋ ਜੀ। ਜੇਕਰ ਤੁਸੀਂ ਵੀ ਸਾਡੇ ਚੈਨਲ ਤੇ ਐਡ ਲਵਾਉਣਾ ਚਾਹੁੰਦੇ ਜੀ ਬਿਲਕੁਲ ਫ੍ਰੀ, ਤਾਂ ਐਡ ਲਵਾਉਣ ਲਈ ਸਾਡਾ ਨੰਬਰ ਸਾਰੇ ਵੀਰ ਨੋਟ ਕਰ ਲੈਣ ਜੀ, ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ ਤੇ ਸਾਡਾ WhatsApp number ਹੈ ਜੀ। ਤੇ ਇਹ ਨੰਬਰ ਤੇ ਤੁਸੀਂ WhatsApp ਫੋਟੋਆਂ ਤੇ ਸਾਰੀ ਜਾਣਕਾਰੀ ਜਿਹੜੀ ਵੀਡੀਓ ਵਿੱਚ ਆ ਰਹੀ ਹੈ ਕਰ ਲਿਖ ਕੇ ਕਰ ਸਕਦੇ ਹੋ ਜੀ। ਤੇ ਪ੍ਰੋਪਰ ਜਾਣਕਾਰੀ ਸ਼ੇਅਰ ਕਰਿਆ ਕਰੋ ਵੀਰ ਜੀ, ਕੋਈ ਵੀ ਚੀਜ਼ ਮਿਸ ਨਾ ਹੋਵੇ। Tractor model, price, area, tyre ਤੇ ਇੱਕ ਫੋਨ ਨੰਬਰ, ਇਹ ਸਾਰਾ ਕੁਝ ਤੁਸੀਂ ਪਰ ਲਿਖ ਕੇ ਤੇ ਸਾਨੂੰ ਐਡ ਫਿਰ ਸੈਂਡ ਕਰਨੀ ਹੈ ਜੀ, ਤਾਂ ਕਿ ਆ ਪੂਰੇ ਵਧੀਆ ਤਰੀਕੇ ਨਾਲ ਤੁਹਾਡੀ ਐਡ ਅਸੀਂ ਦਿਖਾ ਸਕੀਏ। ਅੱਗੇ ਵੀਰ ਜੀ ਬਿਜਾਈ ਵਾਲੀ ਮਸ਼ੀਨ ਦੇਖ ਰਹੇ ਹੋ ਤੁਸੀਂ, ਤੇ ਬਹੁਤ ਵਧੀਆ ਕੰਡੀਸ਼ਨ ਦੀ ਮਸ਼ੀਨ ਹੈ ਵੀਰ ਜੀ। ਪ੍ਰਾਈਸ ਵੀਰ ਨੇ ਫੋਨ ਤੇ ਕਿਹਾ ਜੀ, ਮਾਡਲ ਕਨਫਰਮ ਕਰ ਲਿਓ ਵੀਰ ਜੀ, ਹਨੂਮਾਨਗੜ੍ਹ ਏਰੀਆ ਵੀਰ ਦਾ, ਤੇ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਵੀਰ ਜੀ। ਅਠਾਨਵੇਂ ਇੱਕ ਸੌ ਬਿਆਲੀ ਤੇ ਪਚਾਸੀ ਸੱਤ ਸੌ ਅਠਾਈ ਵੀਰ ਦਾ ਨੰਬਰ ਹੈ ਜੀ। ਅਠਾਨਵੇਂ ਇੱਕ ਸੌ ਬਿਆਲੀ ਪਚਾਸੀ ਸੱਤ ਸੌ ਅਠਾਈ ਵੀਰ ਦਾ ਨੰਬਰ ਹੈ, ਜਿਹਦੇ ਉੱਤੇ ਤੁਸੀਂ ਕੰਟੈਕਟ ਕਰਕੇ ਖਰੀਦ ਸਕਦੇ ਹੋ। ਕੰਡੀਸ਼ਨ ਬਹੁਤ ਵਧੀਆ ਪਈ ਹੈ ਵੀਰ ਜੀ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਸਾਨੂੰ ਵੱਧ ਤੋਂ ਵੱਧ ਐਡ ਭੇਜਣ ਦੇ ਲਈ ਸਾਡਾ WhatsApp number ਤੁਸੀਂ ਨੋਟ ਕਰ ਹੀ ਲਿਆ ਹੋਊਗਾ, ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ ਤੇ ਤੁਸੀਂ ਐਡ ਭੇਜ ਸਕਦੇ ਹੋ, ਤੇ ਬਿਲਕੁਲ ਫ੍ਰੀ ਦੇ ਵਿੱਚ ਬਿਨਾਂ ਕਿਸੇ ਕਮਿਸ਼ਨ ਤੋਂ ਤੁਹਾਡੀ ਐਡ ਲਗਾਈ ਜਾਊ, ਤੁਹਾਡਾ ਆਪਦਾ ਨੰਬਰ ਦੇ ਕੇ। ਤੇ ਸਾਡੇ ਚੈਨਲ ਉੱਤੇ ਸਾਰੇ ਹੀ ਟਰੈਕਟਰ ਬਹੁਤ ਵਧੀਆ ਕੰਡੀਸ਼ਨ ਦੇ, ਸਾਰੇ ਕਾਗਜ਼ ਵਗੈਰਾ ਓਕੇ ਹੁੰਦੇ ਨੇ, ਤੇ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਹੁੰਦੀ ਟਰੈਕਟਰਾਂ ਦੇ ਵਿੱਚ ਜੀ। ਤੇ ਸਾਰੇ ਵੀਰਾਂ ਨੂੰ ਬੇਨਤੀ ਵੀ ਜਿਹੜੇ ਸਾਨੂੰ ਐਡਾਂ ਭੇਜਦੇ ਨੇ ਤੇ ਉਹ ਰੇਟ ਜਿਹੜਾ ਆਪਦੀ ਚੀਜ਼ ਦਾ ਮਾਰਕੀਟ ਦੇ ਰੇਟ ਦੇ ਹਿਸਾਬ ਨਾਲ ਰੱਖਿਆ ਕਰਨ, ਕਿਸੇ ਵੀ ਚੀਜ਼ ਦਾ ਜ਼ਿਆਦਾ ਪ੍ਰਾਈਸ ਨਾ ਪਾਇਆ ਕਰਨ। ਜ਼ਿਆਦਾ ਪ੍ਰਾਈਸ ਹੋਣ ਕਰਕੇ ਉਹਨੂੰ ਕਈ ਵਾਰੀ ਗਾਹਕ ਨਹੀਂ ਪੈਂਦੇ ਵੀਰ, ਤੇ ਚੀਜ਼ ਜਲਦੀ ਜਲਦੀ ਸੇਲ ਵੀ ਨਹੀਂ ਹੁੰਦੀ। ਇਸ ਕਰਕੇ ਪ੍ਰਾਈਸ ਤੁਸੀਂ ਆ ਪੂਰਾ ਓਕੇ ਰੱਖਣਾ। ਤੇ ਆਪਣੇ ਲੋਕਲ ਕਿਸਾਨਾਂ ਦੇ ਘਰੇ ਖੜੇ ਹੋਏ ਟਰੈਕਟਰ ਹੁੰਦੇ ਵੀਰ ਆਪਣੇ ਚੈਨਲ ਤੇ, ਤੇ ਕੋਈ ਵੀ ਮੰਡੀ ਵਾਲਾ ਟਰੈਕਟਰ ਨਹੀਂ ਹੁੰਦਾ। ਮੰਡੀਆਂ ਦੇ ਵਿੱਚ ਵੀ ਜੀ ਕੁਝ ਡੀਲਰ ਹੁੰਦੇ ਨੇ ਜਿਹੜੇ ਕਿਸਾਨ ਵੀਰਾਂ ਨਾਲ ਥੋੜ੍ਹਾ ਧੱਕਾ ਕਰ ਦਿੰਦੇ। ਸਾਰਿਆਂ ਬਾਰੇ ਮੈਂ ਇੱਦਾਂ ਨਹੀਂ ਕਹਿੰਦਾ ਵੀਰ, ਕੁਛ ਹੁੰਦੇ ਨੇ ਜਿਹੜੇ ਕਿ ਓਰੀਜਨਲ ਪੰਪ ਵਗੈਰਾ ਬੈਟਰੀਆਂ ਵਗੈਰਾ ਚਾਰਜ ਕਰਕੇ ਲਾ ਆਉਂਦੇ ਨੇ, ਤੇ ਕਿਸਾਨ ਵੀਰ ਨਾਲ ਵਾਹਵਾ ਧੱਕਾ ਹੋ ਜਾਂਦਾ ਜੀ। ਤੇ ਠੱਗੀ ਠੋਰੀ ਦਾ ਕੰਮ ਅੱਜ ਕੱਲ੍ਹ ਚੱਲ ਰਿਹਾ, ਤੇ ਸਾਰੇ ਵੀ ਨਹੀਂ ਵੀਰ ਇੱਕੋ ਜਿਹੇ ਹੁੰਦੇ, ਵਿੱਚ ਹੈਗੇ ਨੇ ਕੁਝ ਜਿਹੜੇ ਇੱਦਾਂ ਦਾ ਕਰ ਰਹੇ ਨੇ। ਤੇ ਲਾਸਟ ਵੀਡੀਓ ਦੇ ਵਿੱਚ ਜਿੱਦਾਂ ਤੁਹਾਨੂੰ ਪਤਾ ਹੀ ਹੈ ਵੀਰ, ਆਪਾਂ ਕਮੈਂਟ ਪੜ੍ਹਦੇ ਹੁੰਦੇ ਆ ਕਿ ਕਿਹੜੇ ਕਿਹੜੇ ਕਮੈਂਟ ਆਪਾਂ ਨੂੰ ਆਏ ਨੇ ਵੀਡੀਓ ਦੇ ਵਿੱਚ, ਤੇ ਉਹਨਾਂ ਕਮੈਂਟਾਂ ਦੇ ਬਾਰੇ ਆਪਾਂ ਕਰਦੇ ਹਾਂ ਗੱਲ ਵੀਰ, ਤੇ ਕੀ ਕੁਝ ਕਹਿੰਦੇ ਨੇ ਕਿਸਾਨ ਵੀਰ। ਤੇ ਜੀ ਸਭ ਤੋਂ ਪਹਿਲਾਂ ਜਿੰਮੀ ਖਾਨ ਦਾ ਕਮੈਂਟ ਆਇਆ ਵੀਰ ਜੀ, ਇਹਨਾਂ ਨੇ ਪੁੱਛਿਆ ਬਾਈ ਜੀ ਉਨਾਹਠ ਗਿਆਰਾਂ ਦੱਸੋ ਕੋਈ। ਆ ਵੀਰ ਆਪਣੇ ਕੋਲ ਉਨਾਹਠ ਗਿਆਰਾਂ ਦੀਆਂ ਵੀਡੀਓ ਆ ਚੁੱਕੀਆਂ ਨੇ, ਤੇ ਅਸੀਂ ਜਲਦੀ ਤੋਂ ਜਲਦੀ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀਰ ਜੀ। ਚੈਨਲ ਤੇ ਆਉਣਗੀਆਂ ਵੀਡੀਓ ਬਹੁਤ ਜਲਦੀ, ਤੇ ਤੁਸੀਂ ਦੇਖ ਸਕਦੇ ਹੋ ਤੇ ਡੀਲ ਕੰਪਲੀਟ ਕਰ ਸਕਦੇ ਹੋ ਜੀ। ਤੇ ਨਵੀਂ ਬਰਾੜ ਨੇ ਲਿਖਿਆ ਨਾਈਸ, ਤੇ ਬਹੁਤ ਧੰਨਵਾਦ ਵੀਰ ਤੇਰਾ ਕਮੈਂਟ ਕਰਨ ਦੇ ਲਈ। ਪਰਮਜੀਤ ਵਿਰਕ ਨੇ ਲਿਖਿਆ ਗੁੱਡ। ਤੇ ਸਾਰੇ ਵੀਰੇ ਵੀਰਾਂ ਨੂੰ ਬੇਨਤੀ ਹੈ ਵੀ ਆਪਾਂ ਇੱਕ facebook ਦੇ ਉੱਤੇ ਵੀ ਆਪਣਾ ਆ ਪੇਜ ਬਣਿਆ ਹੋਇਆ ਵੀਰ ਜੀ, ਤੇ ਤੁਸੀਂ ਉਹ ਵੀ ਦੇਖ ਸਕਦੇ ਹੋ। ਤੇ ਖੇਤੀ ਗਿਆਨ ਦੇ ਨਾਂ ਤੇ ਉਹ ਪੇਜ ਹੈ ਵੀਰ, ਉਹਦਾ ਲਿੰਕ ਹੈ ਜਿਹੜਾ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਆ ਲਿਖ ਦਿਆਂਗੇ, ਤੁਸੀਂ ਉੱਥੇ ਜਾ ਕੇ ਸਾਡੇ ਪੇਜ ਨੂੰ ਵੀ ਲਾਈਕ ਕਰੋ। ਉੱਥੇ ਵੀ ਅਸੀਂ ਡੇਲੀ ਵਧੀਆ ਵਧੀਆ ਪੋਸਟਾਂ ਪਾਉਂਦੇ ਹੁੰਦੇ ਹਾਂ, ਤੇ ਕਿਸਾਨ ਵੀਰ ਦੇ ਫਾਇਦੇ ਵਾਲੀਆਂ ਪੋਸਟਾਂ ਅਸੀਂ ਬਹੁਤ ਸਾਰੀਆਂ ਉਹਦੇ ਉੱਤੇ ਸ਼ੇਅਰ ਕਰਦੇ ਹੁੰਦੇ ਹਾਂ।
ਖੇਤੀ ਗਿਆਨ ਦੇ ਨਾਂ ਦਾ ਪੇਜ ਹੈ ਵੀਰ, ਲਿੰਕ ਹੈ ਜਿਹੜਾ ਡਿਸਕ੍ਰਿਪਸ਼ਨ 'ਚ ਮਿਲੂਗਾ ਵੀਰ ਜੀ, ਵੀਡੀਓ ਦੇ ਥੱਲੇ ਲਿੰਕ ਮਿਲ ਜੂਗਾ ਤੁਹਾਨੂੰ। ਤੇ ਹਰਵਿੰਦਰ ਪੂਨੀਆ ਨੇ ਲਿਖਿਆ ਵੀਰ ਜੀ ਨਾਈਸ, ਬਹੁਤ ਧੰਨਵਾਦ ਵੀਰ ਦਾ। ਤੇ ਸਰਗਣ ਮਾਨ ਨੇ ਲਿਖਿਆ ਨਾਈਸ ਬਾਈ, ਬਹੁਤ ਧੰਨਵਾਦ ਤੇਰਾ। ਜਸਵਿੰਦਰ ਸਿੰਘ ਨੇ ਲਿਖਿਆ ਨਾਈਸ, ਬਹੁਤ ਧੰਨਵਾਦ ਵੀਰ ਤੇਰਾ। ਤੇ ਰਾਜੂ ਨੇ ਲਿਖਿਆ ਨਾਈਸ, ਬਹੁਤ ਧੰਨਵਾਦ ਵੀਰ ਤੇਰਾ ਕਮੈਂਟ ਕਰਨ ਦੇ ਲਈ। ਤੇ ਸੁਖਜਿੰਦਰ ਸਿੰਘ ਨੇ ਲਿਖਿਆ ਗੁੱਡ ਬਾਈ, ਬਹੁਤ ਬਹੁਤ ਧੰਨਵਾਦ ਤੇਰਾ ਵੀਰ ਜੀ। ਸੁਖਮਨ ਮਹਿਲ ਨੇ ਲਿਖਿਆ ਜੀ ਨਾਈਸ ਵਰਕ ਬ్రో, ਬਹੁਤ ਧੰਨਵਾਦ ਵੀਰ ਤੇਰਾ ਕਮੈਂਟ ਕਰਨ ਦੇ ਲਈ। ਜੱਗੀ ਸੰਧੂ ਨੇ ਲਿਖਿਆ ਨਾਈਸ ਬਾਈ ਜੀ, ਬਹੁਤ ਧੰਨਵਾਦ ਤੇਰਾ ਵੀਰ। ਗੁਰਸੇਵਕ ਸਿੰਘ ਨੇ ਲਿਖਿਆ ਨਾਈਸ ਵੀਰ ਜੀ। ਤੇ ਅੱਗੇ ਲਿਖਿਆ ਜੀ ਦੇਸੀ ਜੱਟ ਮਹਿਕਮਾ ਟਰੱਕ ਡਰਾਈਵਰ ਇਨ ਯੂਕੇ ਨੇ ਲਿਖਿਆ nice good work brother, nice nice nice. ਤੇ ਇੱਕ ਆਪਣੇ ਨਾਲ ਕਾਫੀ ਟਾਈਮ ਤੋਂ ਜੁੜੇ ਹੋਏ ਨੇ ਵੀਰ, ਤੇ ਆਪਣੇ ਦੂਸਰੇ ਚੈਨਲਾਂ ਨੂੰ ਵੀ ਇਹਨਾਂ ਨੇ ਸਬਸਕ੍ਰਾਈਬ ਕੀਤਾ ਹੋਇਆ। ਤੇ ਵੀਰ ਤੁਸੀਂ ਆਪਣਾ facebook ਪੇਜ ਵੀ, ਉਹਦਾ ਲਿੰਕ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਖੇਤੀ ਗਿਆਨ, ਉਹਨੂੰ ਵੀ ਜਾ ਕੇ ਤੁਸੀਂ ਲਾਈਕ ਕਰ ਲਿਓ। ਉਹਦੇ ਉੱਤੇ ਵੀ ਅਸੀਂ ਡੇਲੀ ਪੋਸਟਾਂ ਬਹੁਤ ਵਧੀਆ ਲੈ ਕੇ ਆਉਣੇ ਹੁੰਦੇ ਆ। ਤੇ ਕਾਫੀ ਟਾਈਮ ਤੋਂ ਜੁੜੇ ਹੋਏ ਨੇ ਵੀਰ, ਬਹੁਤ ਵਧੀਆ ਲੱਗਦਾ ਜਦੋਂ ਕਮੈਂਟ ਕਰਦੇ ਨੇ। ਤੇ ਮੈਂ ਬਹੁਤ ਸਾਰੇ ਵੀਰਾਂ ਨੂੰ ਪਰਸਨਲ ਤੌਰ ਤੇ ਜਾਣਨ ਲੱਗ ਰਿਹਾ ਜਿਹੜੇ ਕਾਫੀ ਟਾਈਮ ਤੋਂ ਜਾਣਦੇ ਆ ਜੀ, ਉਹਨਾਂ ਦਾ ਨਾਂ ਪੜ੍ਹ ਕੇ ਚੇਤਾ ਆ ਜਾਂਦਾ ਵੀ ਕਿੰਨੇ ਕੁ ਟਾਈਮ ਤੋਂ ਆਪਣੇ ਚੈਨਲ ਨਾਲ ਜੁੜੇ ਹੋਏ ਜੀ। ਨਵਦੀਪ ਸਿੰਘ ਨੇ ਲਿਖਿਆ ਨਾਈਸ ਵੀਰ ਜੀ, ਬਹੁਤ ਧੰਨਵਾਦ ਵੀਰ ਤੇਰਾ। ਪ੍ਰਦੀਪ ਨੇ ਲਿਖਿਆ ਨਾਈਸ, ਕੁਲਦੀਪ ਸਿੰਘ ਨੇ ਲਿਖਿਆ ਨਾਈਸ ਬ్రో। ਤੇ ਰਾਜ ਢਿੱਲੋਂ ਨੇ ਲਿਖਿਆ ਬਹੁਤ ਵਧੀਆ ਵੀਡੀਓ ਵੀਰੇ, ਬਹੁਤ ਧੰਨਵਾਦ ਵੀਰ, ਤੁਹਾਡੇ ਕਰਕੇ ਆ, ਜੇਕਰ ਤੁਸੀਂ ਇੰਨੀ ਸਪੋਰਟ ਦਿੰਦੇ ਹੋ ਤਾਂ ਹੀ ਇੰਨੀਆਂ ਵਧੀਆ ਵਧੀਆ ਵੀਡੀਓ ਤੁਹਾਡੇ ਲਈ ਅਸੀਂ ਲੈ ਕੇ ਆਉਂਦੇ ਰਹਿੰਦੇ ਆ। ਤੇ ਰਾਜ ਢਿੱਲੋਂ ਦਾ ਇੱਕ ਹੋਰ ਕਮੈਂਟ ਆਇਆ ਜੀ ਨਾਈਸ। ਤੇ ਥੱਲੇ ਮੇਰੇ ਭਰਾ ਨੇ ਫੇਰ ਕਮੈਂਟ ਕੀਤਾ ਜੀ, ਦੇਸੀ ਜੱਟ ਮਹਿਕਮਾ ਟਰੱਕ ਡਰਾਈਵਰ ਯੂਕੇ ਦਾ ਇੱਕ ਕਮੈਂਟ ਹੋਰ ਆਇਆ ਜੀ, nice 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 good work brother, always nice good videos. ਬਹੁਤ ਬਹੁਤ ਧੰਨਵਾਦ ਬ੍ਰਦਰ, ਤੇ ਇੰਨਾ ਪਿਆਰ ਕਰਨ ਦੇ ਲਈ। ਤੁਹਾਡਾ ਆਪਦਾ ਚੈਨਲ ਹੈ ਤੇ ਤੁਸੀਂ ਅੱਗੇ ਲੈ ਕੇ ਜਾਣਾ ਵੀਰ। ਇਸੇ ਤਰ੍ਹਾਂ ਹੀ ਸਾਡੇ ਚੈਨਲ ਨਾਲ ਜੁੜਦੇ ਰਹੋ ਜੀ, ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਅਸੀਂ ਸਾਰੇ ਵੀਰਾਂ ਦੇ ਕਮੈਂਟਾਂ ਦੀ ਕੋਸ਼ਿਸ਼ ਕਰਦੇ ਹਾਂ ਕਿ ਆਪਣੀ ਵੀਡੀਓ ਦੇ ਵਿੱਚ ਪੜ੍ਹੇ ਜਾਣ, ਤੇ ਜਿਹੜੇ ਮੇਰੇ ਵੀਰਾਂ ਦੇ ਕਮੈਂਟ ਰਹਿ ਜਾਂਦੇ ਆ ਜੀ, ਉਹਨਾਂ ਦੀ ਰਿਪਲਾਈ ਅਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਈਦੀ ਹੈ ਜੀ। ਲਖਵੀਰ ਸਿੰਘ ਨੇ ਲਿਖਿਆ ਬਹੁਤ ਵਧਾਈਆਂ ਬਾਈ ਜੀ। ਇਹਨਾਂ ਨੇ ਕੱਲ੍ਹ ਵਾਲੀ ਵੀਡੀਓ ਤੇ ਆਪਾਂ ਦੱਸਿਆ ਸੀ ਕਿ ਵੀ ਆਪਣੇ ਚੈਨਲ ਦੇ ਉੱਤੇ ਪੰਜ ਲੱਖ ਵਿਊ ਆ ਚੁੱਕੇ ਨੇ, ਉਹਦੇ ਲਈ ਵਧਾਈਆਂ ਦਿੱਤੀਆਂ। ਆ ਵੀਰ ਬਹੁਤ ਧੰਨਵਾਦ ਤੁਹਾਡਾ ਇੰਨੀ ਸਪੋਰਟ ਦੇ ਲਈ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਵੀਰ ਜੀ। ਜਿਹੜੇ ਵੀਰਾਂ ਦੇ ਕਮੈਂਟ ਨਹੀਂ ਪੜ੍ਹੇ ਗਏ ਜੀ, ਉਹਨਾਂ ਲਈ ਬਹੁਤ ਸੌਰੀ ਵੀਰ। ਤੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਸਾਰੇ ਵੀਰਾਂ ਦੇ ਕਮੈਂਟ ਤੁਹਾਡੇ ਲਈ ਲੈ ਕੇ ਆਵਾਂਗੇ ਜੀ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫੇਰ ਮੁਲਾਕਾਤ ਹੋਊ ਜੀ। ਤਦ ਤੱਕ ਲਈ ਰੱਬ ਰਾਖਾ।